ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। I hope ਤੁਸੀਂ ਸਾਰੇ ਠੀਕ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਕਰੋ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤਾਂ ਕਿ ਹੋਰ ਨਵੇਂ ਆਉਣ ਵਾਲੇ ਰਿਸ਼ਤਿਆਂ ਦੇ ਐਡਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਰੋਜ਼ਾਨਾ ਪਹੁੰਚ ਸਕਣ ਜੀ। ਜਦੋਂ ਤੁਸੀਂ ਐਡ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਕਰਦੇ ਹੋ ਤਾਂ ਕਈ ਵਾਰ ਤੁਸੀਂ ਵਾਰ-ਵਾਰ ਕਾਲਸ ਕਰਦੇ ਹੋ ਤੇ ਅੱਗੇ ਤੋਂ ਰਿਪਲਾਈ ਨਹੀਂ ਕੀਤਾ ਜਾਂਦਾ ਜੀ, ਕਿਉਂਕਿ ਡੇਲੀ ਬਹੁਤ ਜ਼ਿਆਦਾ ਫੋਨ ਆਉਣ ਕਰਕੇ ਹਰੇਕ ਪਰਿਵਾਰ ਦਾ ਰਿਪਲਾਈ ਨਹੀਂ ਦਿੱਤਾ ਜਾਂਦਾ ਜੀ। ਇਸ ਕਰਕੇ ਤੁਸੀਂ WhatsApp number ਦੇ ਉੱਤੇ ਐਸ ਐਮ ਐਸ ਕਰ ਲਿਆ ਕਰੋ ਜੀ। WhatsApp number ਦੇ ਉੱਤੇ ਆਪਣੇ ਬੇਟਾ ਜਾਂ ਬੇਟੀ ਦਾ ਬਾਇਓਡਾਟਾ ਭੇਜਿਆ ਕਰੋ ਜੀ, ਜਾਂ ਫਿਰ ਜੇ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਫਾਈਲ ਨੰਬਰ ਭੇਜ ਕੇ ਤੁਸੀਂ ਉਹਨਾਂ ਦਾ ਸੰਪਰਕ ਨੰਬਰ ਆਪਣੇ ਤੋਂ ਲੈ ਸਕਦੇ ਹੋ ਜੀ, ਕਿਉਂਕਿ WhatsApp number ਦੇ ਉੱਤੇ ਹਰੇਕ ਦਾ ਰਿਪਲਾਈ ਕੀਤਾ ਜਾਂਦਾ ਹੈ ਜੀ। ਅੱਜ ਅਸੀਂ ਰਿਸ਼ਤੇ ਲੈ ਕੇ ਆਏ ਹਾਂ ਜੀ ਮੁੰਡੇ ਅਤੇ ਕੁੜੀਆਂ ਦੇ। ਰਿਸ਼ਤਾ ਹੈ ਜੀ ਫਾਈਲ ਨੰਬਰ ਇੱਕ ਸੌ ਚੁਰਾਸੀ, ਚਾਰ ਸਤੰਬਰ ਦੋ ਹਜ਼ਾਰ ਚੌਵੀ ਦੇ ਰਿਸ਼ਤੇ ਨੇ ਜੀ। ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕਾਸਟ ਜੱਟ ਸਿੱਖ, ਗੋਤ ਸਰਾਂ, ਜਨਮ ਸੋਲਾਂ ਜਨਵਰੀ ਉੱਨੀ ਸੌ ਨੜਿਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਪੜ੍ਹਾਈ ਪਲੱਸ ਟੂ ਨਾਨ ਮੈਡੀਕਲ। ਕੁੜੀ ਸੋਹਣੀ ਸੁਨੱਖੀ ਹੈ ਜੀ, ਘਰੇਲੂ ਕੰਮਕਾਰ ਲੜਕੀ ਜਾਣਦੀ ਹੈ। ਘਰੇਲੂ ਰਿਸ਼ਤਾ ਹੈ ਜੀ ਇਹ। ਪਰਿਵਾਰ ਵਿੱਚ ਇਹਨਾਂ ਦੇ ਮਾਤਾ ਪਿਤਾ ਅਤੇ ਇੱਕ ਭਰਾ ਹੈ। ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਨੇ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਦਾ। ਮੁੰਡੇ ਨੂੰ ਚਾਰ ਤੋਂ ਪੰਜ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ, ਮੁੰਡਾ ਚਾਹੇ ਜੋਬ ਕਰਦਾ ਹੋਵੇ, ਇਹ ਰਿਸ਼ਤਾ ਕਰ ਲੈਣਗੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਇੱਕ ਸੌ ਪਚਾਸੀ, ਨਾਮ ਕੌਰ, ਜ਼ਿਲ੍ਹਾ ਫਰੀਦਕੋਟ, ਜੈਤੋ, ਕਾਸਟ ਜੱਟ ਸਿੱਖ ਬਰਾੜ, ਜਨਮ ਸਤਾਈ ਅਕਤੂਬਰ ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਬੀਏ ਪਾਸ। ਕੁੜੀ ਸੋਹਣੀ ਸੁਨੱਖੀ ਹੈ ਜੀ। ਕੁੜੀ ਘਰੇਲੂ ਕੰਮ ਕਾਰ ਜਾਣਦੀ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਨੇ ਜੀ। ਦੋ ਭਰਾ ਭਰਾ ਨੇ ਲੜਕੀ ਦੇ। ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜੀ ਮੁੰਡੇ ਨੂੰ ਜ਼ਮੀਨ ਪੰਜ ਤੋਂ ਛੇ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਸੋਹਣਾ ਸੁਨੱਖਾ ਹੋਵੇ, ਨਸ਼ਾ ਰਹਿਤ ਹੋਵੇ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਦੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ ਇੱਕ ਸੌ ਛਿਆਸੀ, ਨਾਮ ਕੌਰ ਸਿੱਧੂ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਜਨਮ ਅਠਾਰਾਂ ਅਪ੍ਰੈਲ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਕੁੜੀ ਪੜ੍ਹਾਈ ਬੀਐਸਸੀ ਨਰਸਿੰਗ ਕੀਤੀ ਹੈ ਜੀ ਕੁੜੀ ਦੀ। ਕੁੜੀ ਘਰ ਦਾ ਸਾਰਾ ਕੰਮ ਕਾਰ ਜਾਣਦੀ ਹੈ। ਪਿਤਾ ਜੀ ਖੇਤੀਬਾੜੀ ਕਰਦੇ ਨੇ, ਮਾਤਾ ਜੀ ਹਾਊਸ ਵਾਈਫ, ਇੱਕ ਭਰਾ ਛੋਟਾ ਹੈ ਜੀ ਕੁੜੀ ਨਾਲੋਂ। ਇਹਨਾਂ ਦੀ ਮੰਗ ਹੈ ਜੀ ਮੁੰਡੇ ਨੂੰ ਜ਼ਮੀਨ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ, ਮੁੰਡਾ ਪੱਗ ਬੰਨ੍ਹਦਾ ਹੋਵੇ ਜੀ।
ਤਾਂ ਬਹੁਤ ਵਧੀਆ ਗੱਲ ਹੈ। ਰਿਸ਼ਤਾ ਚਾਹੇ ਪੰਜਾਬ ਤੋਂ ਹੋਵੇ ਜਾਂ ਫੋਰਨ ਤੋਂ, ਇਹ ਰਿਸ਼ਤਾ ਕਰ ਲੈਣਗੇ ਜੀ। ਜੇ ਇਹ ਰਿਸ਼ਤਾ ਤੁਹਾਡੇ ਕਿਸੇ ਵੀ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਸਾਡੇ ਦਿੱਤੇ ਹੋਏ ਸਕਰੀਨ ਤੇ ਨੰਬਰ ਨਾਲ ਸੰਪਰਕ ਕਰਕੇ ਇਹਨਾਂ ਦਾ ਕੰਟੈਕਟ ਨੰਬਰ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਹੈ ਜੀ ਮੁੰਡੇ ਦਾ, ਫਾਈਲ ਨੰਬਰ ਇੱਕ ਸੌ ਸਤਾਸੀ, ਨਾਮ ਸਿੰਘ ਜੱਟ ਸਿੱਖ ਸੰਧੂ, ਜ਼ਿਲ੍ਹਾ ਤਰਨਤਾਰਨ, ਹਾਈਟ ਪੰਜ ਫੁੱਟ ਛੇ ਇੰਚ, ਜ਼ਮੀਨ ਪੰਜ ਕਿੱਲੇ, ਪੜ੍ਹਾਈ B C A, I T computer, work permit ਤੇ ਹੈ ਜੀ ਮੁੰਡਾ। ਦੋ ਭੈਣਾਂ ਕੈਨੇਡਾ, ਮੈਰਿਡ, ਪਿਤਾ ਜੀ ਰਿਟਾਇਰਡ, ਸਰਕਾਰੀ ਜੋਬ, ਪੈਨਸ਼ਨ ਹੈ ਜੀ ਇਹਨਾਂ ਦੀ ਚਾਲੀ ਹਜ਼ਾਰ ਰੁਪਈਆ। ਸੋਹਣੀ ਕੋਠੀ ਪਾਈ ਹੋਈ ਹੈ ਜੀ। ਮਾਤਾ ਜੀ ਹਾਊਸ ਵਾਈਫ। ਲੋੜ ਇਹਨਾਂ ਨੂੰ ਹੈ ਜੀ ਕੁੜੀ ਨੇ ਬੀਐਸਸੀ ਨਰਸਿੰਗ ਕੀਤੀ ਹੋਵੇ ਜਾਂ ਕਰ ਰਹੀ ਹੋਵੇ, ਹਾਈਟ ਪੰਜ ਫੁੱਟ ਚਾਰ ਇੰਚ ਤੋਂ ਘੱਟ ਨਾ ਹੋਵੇ ਜੀ। ਮੰਗ ਕੋਈ ਨਹੀਂ ਜੀ। ਜੇ ਇਹ ਰਿਸ਼ਤਾ ਕਿਸੇ ਪਰਿਵਾਰ ਨਾਲ ਮੈਚ ਕਰਦਾ ਹੈ ਤਾਂ ਤੁਸੀਂ ਇਹਨਾਂ ਦੇ ਦਿੱਤੇ ਹੋਏ ਸੰਪਰਕ ਨੰਬਰ ਨਾਲ ਗੱਲ ਕਰ ਸਕਦੇ ਹੋ ਜੀ ਕਾਲ ਕਰਕੇ। ਨੰਬਰ ਹੈ ਜੀ ਅਠਾਨਵੇਂ ਪੰਜ ਸੌ ਸਤਵੰਜਾ ਸੈਂਤੀ ਜ਼ੀਰੋ ਛਪੰਜਾ। ਧੰਨਵਾਦ ਜੀ।